ਜੀ। ਮਹਲਾ ਪੰਜਵਾਂ। ਸੰਤਨ ਪੈ ਆਪ ਉਧਾਰ ਧਿਆਇਓ। ਰਹਾਉ।
ਪਾਵਨ ਸ਼ਬਦ ਕਾਨੜਾ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ, ਜਿਸ ਪਾਵਨ ਸ਼ਬਦ ਦਾ ਪਾਠ ਆਪ ਸੰਗਤਾਂ ਨੇ ਸਰਵਣ ਕੀਤਾ ਹੈ, ਜੋ ਅੱਜ ਦੀ ਲੜੀ ਦਾ ਇਹ ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਦਾ। ਇਸ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਜੀ ਨੇ ਕਿਰਪਾ ਕੀਤੀ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਤੋਂ ਬੰਦਗੀ ਕਰਵਾਉਂਦਾ ਹੈ, ਸੱਚ ਦੇ ਮਾਰਗ ਤੇ ਤੋਰਦਾ ਹੈ। ਬੰਦਗੀ ਕਰਦਿਆਂ, ਸੱਚ ਦੇ ਮਾਰਗ ਤੇ ਤੁਰਦਿਆਂ ਉਹਨਾਂ ਦੇ ਉੱਪਰ ਫਿਰ ਕਈ ਪ੍ਰਕਾਰ ਦੀਆਂ ਜੋ ਮੁਸੀਬਤਾਂ ਨੇ ਉਹ ਬਣਦੀਆਂ ਨੇ। ਜਿਵੇਂ ਪ੍ਰਹਿਲਾਦ ਭਗਤ ਸੀ, ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਰਹਿੰਦਾ ਸੀ। ਉਸ ਦਾ ਪਿਤਾ ਸੀ ਹਰਨਾਕਸ। ਹਰਨਾਕਸ ਨੇ ਪ੍ਰਹਿਲਾਦ ਭਗਤ ਦੇ ਉੱਤੇ ਬੜੇ ਤਸ਼ੱਦਦ ਕੀਤੇ ਵੀ ਇਹ ਕਿਵੇਂ ਨਾ ਕਿਵੇਂ ਡੋਲ ਜਾਵੇ। ਪਹਾੜੀ ਤੋਂ ਸੱਟਿਆ। ਇਸ ਦੀ ਭੂਆ ਸੀ ਹੋਲਕਾ, ਉਹਨੂੰ ਇਹ ਵਰਦਾਨ ਪ੍ਰਾਪਤ ਸੀ ਕਿ ਉਹ ਅੱਗ ਦੇ ਵਿੱਚ ਨਹੀਂ ਸੜੇਗੀ। ਕਹਿੰਦੇ ਨੇ ਇੱਕ ਅੰਗੀਠਾ ਬਣਾ ਕੇ ਉਸ ਦੇ ਉੱਤੇ ਹੋਲਕਾ ਬੈਠ ਗਈ ਹੈ ਆਪਣੀ ਗੋਦ ਦੇ ਵਿੱਚ ਪ੍ਰਹਿਲਾਦ ਭਗਤ ਨੂੰ ਲੈ ਕੇ, ਤੇ ਇਸ ਅੰਗੀਠੇ ਨੂੰ ਅੱਗ ਲਾ ਦਿੱਤੀ ਗਈ ਹੈ। ਅੰਗੀਠੇ ਦੀ ਅੱਗ ਦੇ ਨਾਲ ਹੋਲਕਾ ਸੜ ਗਈ ਹੈ, ਪਰ ਪ੍ਰਹਿਲਾਦ ਭਗਤ ਨਹੀਂ ਸੜਿਆ, ਅਡੋਲ ਰਿਹਾ ਹੈ। ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਮਨ ਨੂੰ ਜੋੜ ਕੇ ਰੱਖਿਆ ਹੈ। ਇਸੇ ਤਰ੍ਹਾਂ ਹੋਰ ਵੀ ਬੜੇ ਤਸ਼ੱਦਦ ਕੀਤੇ ਸਨ। ਅਖੀਰ ਜਦੋਂ ਪਿਤਾ ਹੀ ਪੁੱਤਰ ਦੇ ਉੱਪਰ ਤਲਵਾਰ ਲੈ ਕੇ ਪੈ ਜਾਂਦਾ ਹੈ ਤੇ ਪ੍ਰਭੂ ਪਰਮਾਤਮਾ ਫਿਰ ਨਰਸਿੰਘ ਰੂਪ ਦੇ ਵਿੱਚ ਅਵਤਾਰ ਧਾਰਨ ਕਰਕੇ ਹਰਨਾਕਸ ਦਾ ਅੰਤ ਕਰਦੇ ਨੇ।
ਤੇ ਪ੍ਰਹਿਲਾਦ ਭਗਤ ਦੀ ਰੱਖਿਆ ਕਰਦੇ ਨੇ। ਇਸ ਭਗਤ ਕਬੀਰ ਜੀ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਗੰਗਾ ਦੇ ਵਿੱਚ ਸੱਟ ਦਿੱਤਾ, ਰੋੜ ਦਿੱਤਾ। ਭਗਤ ਕਬੀਰ ਜੀ ਉੱਥੋਂ ਵੀ ਬਚ ਰਹੇ, ਪ੍ਰਭੂ ਪਰਮਾਤਮਾ ਨੇ ਰੱਖਿਆ ਕੀਤੀ। ਇਸੇ ਤਰ੍ਹਾਂ ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਹੋਰ ਬੜੇ ਭਗਤ ਹੋਏ ਨੇ ਜਿਨ੍ਹਾਂ ਨੇ ਬੰਦਗੀ ਕੀਤੀ, ਸਿਮਰਨ ਕੀਤਾ ਤੇ ਉਸ ਪ੍ਰਭੂ ਪਰਮਾਤਮਾ ਨੇ ਉਹਨਾਂ ਦੀ ਰੱਖਿਆ ਕੀਤੀ। ਜੇ ਅਸੀਂ ਸਿੱਖ ਇਤਿਹਾਸ ਨੂੰ ਫੋਲੀਏ ਤੇ ਕਈ ਗੁਰਸਿੱਖ ਨੇ, ਇਤਿਹਾਸ ਭਰਿਆ ਹੀ ਪਿਆ ਏ ਗੁਰਸਿੱਖਾਂ ਦੇ ਨਾਮਾਂ ਦੇ ਨਾਲ, ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਵਾ ਲਿਆ, ਖੋਪਰੇ ਲਵਾ ਲਏ, ਆਰਿਆਂ ਨਾਲ ਚੀਰੇ ਗਏ, ਦੇਗਿਆਂ ਦੇ ਵਿੱਚ ਉਬਾਲੇ ਗਏ, ਪਰ ਉਸ ਪ੍ਰਭੂ ਪਰਮਾਤਮਾ ਨੇ ਉਹਨਾਂ ਨੂੰ ਡੋਲਣ ਨਹੀਂ ਦਿੱਤਾ, ਅਡੋਲ ਰਹੇ ਨੇ। ਸੋ ਧੰਨ ਗੁਰੂ ਅਰਜਨ ਦੇਵ ਜੀ ਰਹਿਮਤ ਕਰਦੇ ਨੇ, ਸੰਤਨ ਪਹਿ ਆਪ ਉਧਾਰਨ ਆਇਓ। ਜਿਹੜੇ ਸੰਤ ਮਹਾਂਪੁਰਸ਼ ਨੇ, ਸੰਤ ਦਾ ਬਹੁਵਚਨ ਸੰਤਨ ਹੁੰਦਾ ਹੈ, ਜਿਹੜੇ ਸੰਤ ਮਹਾਂਪੁਰਸ਼ ਜਿੰਨੇ ਵੀ ਹੋਏ ਨੇ ਉਹਨਾਂ ਸਾਰਿਆਂ ਦਾ ਭਲਾ ਕਰਨ ਵਾਸਤੇ ਆਪ ਅਕਾਲ ਪੁਰਖ ਵਾਹਿਗੁਰੂ ਇਸ ਧਰਤੀ ਤੇ ਅਵਤਾਰ ਧਾਰਨ ਕਰਕੇ ਆਉਂਦਾ ਹੈ, ਆਪ ਗੁਰੂ ਉਹਨਾਂ ਦੀ ਰੱਖਿਆ ਕਰਦਾ ਹੈ ਜੀ।
ਰਹਾਉ। ਦਰਸ਼ਨ
ਸੰਤਾਂ ਨੇ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ, ਨਾਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕੋਲ ਅਸੀਂ ਆਪਣਾ ਭਲਾ ਕਰਵਾਉਣ ਦੇ ਲਈ ਜਾਣਾ ਕਰੀਏ। ਦਰਸ਼ਨ ਭੇਟਤ ਹੋਤ ਪੁਨੀਤਾ, ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨਾਂ ਦੇ ਨਾਲ ਅਸੀਂ ਪਵਿੱਤਰ ਹੋ ਜਾਂਦੇ ਹਾਂ। ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨਾਂ ਦੇ ਨਾਲ ਸਾਨੂੰ ਪਵਿੱਤਰਤਾਈ ਦੀ ਪ੍ਰਾਪਤੀ ਹੁੰਦੀ ਹੈ, ਸਾਡਾ ਜੀਵਨ ਪਵਿੱਤਰ ਹੋ ਜਾਂਦਾ ਹੈ। ਹਰ ਹਰ ਮੰਤਰ ਦ੍ਰਿੜਾਇਓ ਤੇ ਉਹਨਾਂ ਦੀ ਕਿਰਪਾ ਦੇ ਅਰਥ ਹੁੰਦਾ ਪ੍ਰਾਪਤ ਹੋ ਜਾਣੇ। ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨਾਂ ਦੀ ਪ੍ਰਾਪਤੀ ਦੇ ਨਾਲ ਸਾਡਾ ਜੀਵਨ ਹੈ ਜਿਹੜਾ ਇਹ ਪਵਿੱਤਰ ਹੋ ਜਾਂਦਾ ਹੈ। ਉਹਨਾਂ ਦੀ ਕਿਰਪਾ ਦੇ ਨਾਲ ਹਰ ਹਰ ਮੰਤਰ ਦ੍ਰਿੜਾਇਓ, ਵਾਹਿਗੁਰੂ ਵਾਹਿਗੁਰੂ ਨਾਮ ਹੈ ਜਿਹੜਾ ਇਹ ਗੁਰ ਮੰਤਰ ਹੈ, ਗੁਰ ਮੰਤਰ ਦੇ ਵਿੱਚ ਪੱਕਿਆ ਹੋਈਦਾ ਹੈ। ਜਿਵੇਂ ਕਿਸੇ ਜੰਗਲ ਦੇ ਵਿੱਚ ਤੇ ਅੱਗ ਲੱਗ ਜਾਂਦੀ ਏ, ਇਹ ਆਪ ਵੀ ਸੜਦਾ ਤੇ ਜੰਗਲ ਨੂੰ ਵੀ ਸਾੜ ਦਿੰਦਾ ਹੈ। ਇਸ ਕਰਕੇ ਇਸ ਤਰ੍ਹਾਂ ਦੇ ਪ੍ਰਾਣੀ ਜਿਹੜੇ ਆਪਣੇ ਅੰਦਰ ਆਪ ਹੀ ਖਹੀ ਜਾ ਰਹੇ ਨੇ, ਬੰਦਗੀ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਉਹਨਾਂ ਦੇ ਅੰਦਰ ਸੁਗੰਧੀ ਨਹੀਂ ਭਰੀ ਜਾਂਦੀ। ਬਾਕੀ ਸਾਰਾ ਚੁਗਿਰਦਾ ਜਿਹੜਾ ਉਹ ਨਾਮ ਸੁਗੰਧੀ ਦੇ ਨਾਲ ਭਰਿਆ ਜਾਂਦਾ ਹੈ। ਸੋ ਧੰਨਕਾਰਾਂ ਦੇ ਰੋਗ ਨੇ। ਗੁਰਬਾਣੀ ਦੇ ਅੰਦਰ ਮਨ ਦੀ ਗੱਲ ਕੀਤੀ ਏ, ਗੁਰਬਾਣੀ ਦੇ ਅੰਦਰ ਮਨ ਨੂੰ ਹੀ ਰੋਗੀ ਤੇ ਮਨ ਨੂੰ ਹੀ ਤੰਦਰੁਸਤ ਦੱਸਿਆ, ਕਿਉਂਕਿ ਇਹ ਮਨ ਹੀ ਜਿਹੜਾ ਇਸ ਦੇ ਨਾਲ ਹੀ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕੀਤੀ ਜਾਂਦੀ ਹੈ। ਪਰਮਾਤਮਾ ਦੀ ਪ੍ਰਾਪਤੀ ਦਾ ਵਿਸ਼ਾ ਜਿਹੜਾ ਉਹ ਮਨ ਹੈ, ਸਰੀਰ ਨਹੀਂ। ਮਨ ਕਰਕੇ ਇਸ ਮਾਰਗ ਤੇ ਤੁਰਿਆ ਜਾਂਦਾ ਹੈ, ਮਨ ਕਰਕੇ ਉਸ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾਂਦਾ ਹੈ, ਮਨ ਕਰਕੇ ਹੀ ਅਨੁਭਵੀ ਗਿਆਨ ਹੈ ਜਿਹੜਾ ਇਹ ਪ੍ਰਾਪਤ ਹੁੰਦਾ ਹੈ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਾਟੇ ਰੋਗ ਜਿਹੜੇ ਮਨ ਦੇ ਰੋਗ ਸਨ ਨਾ, ਕਾਮ ਕ੍ਰੋਧ ਲੋਭ ਜਿਹੜਾ ਨਿਰਮਲ ਹੋ ਗਏ, ਮਨ ਦੇ ਵਿੱਚ ਜਿਹੜੇ ਬੁਰਿਆਈਆਂ ਦੇ ਔਗਣਾਂ ਦੇ ਰੋਗ ਸਨ ਉਹ ਸਾਰੇ ਕੱਟੇ ਗਏ ਨੇ। ਜਿਵੇਂ ਭਾਈ ਗੁਰਦਾਸ ਜੀ ਦਾ ਪ੍ਰਮਾਣ ਹੈ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਹ ਹਉਮੈ ਨਿਰਮਲ ਪਵਿੱਤਰ ਹੋ ਜਾਂਦਾ ਹੈ ਜਦੋਂ ਕੋਈ ਗੁਰੂ ਸਵਾਰਾ ਗੁਰਮੁਖ ਪਿਆਰਾ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਦਰਸ਼ਨ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੈ ਜੀ।
ਆਸਥਿਤ ਭਏ ਬਸੇ ਸੁਖ ਥਾਨਾ।
ਸਵਾਰੀ ਦੇ ਉੱਪਰ ਸਵਾਰ ਹੋ ਕੇ ਬਾਹਰ ਆ ਜਾਂਦਾ ਹੈ। ਜਦੋਂ ਮਨ ਬਾਹਰ ਆ ਜਾਵੇਗਾ ਤੇ ਫਿਰ ਸਰੀਰ ਜਿਹੜਾ ਇਹ ਉਤਾਵਲਾ ਹੋ ਜਾਂਦਾ ਹੈ, ਮੈਂ ਵੀ ਬਾਹਰ ਜਾਵਾਂ, ਇਹਨਾਂ ਅੱਖਾਂ ਦੇ ਨਾਲ ਵੇਖਾਂ, ਮਿਹਨਤ ਕਰਾਂਗਾ ਤਾਂ ਕਿ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਸਾਨੂੰ ਸਮਝ ਆ ਜਾਵੇ। ਅਸੀਂ ਗੁਰੂ ਘਰ ਗਿਆਨ ਦੀ ਦਾਤ ਲੈਣ ਵਾਸਤੇ ਆਉਂਦੇ ਹਾਂ। ਗੁਰੂ ਘਰ ਦੇ ਵਿੱਚੋਂ ਸਾਨੂੰ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਤੋਂ ਗਿਆਨ ਦੀ ਦਾਤ ਪ੍ਰਾਪਤ ਹੁੰਦੀ ਹੈ। ਜਿਵੇਂ ਹੈ ਕਲਾਸ ਹੈ, ਇੱਥੇ ਅਸੀਂ ਗਿਆਨ ਲਈ ਆਉਂਦੇ ਹਾਂ, ਇੱਥੋਂ ਗਿਆਨ ਸਿੱਖਣਾ ਹੈ, ਇੱਥੋਂ ਗਿਆਨ ਦੀ ਦਾਤ ਪ੍ਰਾਪਤ ਹੁੰਦੀ ਹੈ। ਜੋ ਇੱਥੋਂ ਗਿਆਨ ਸਾਨੂੰ ਪ੍ਰਾਪਤ ਹੋਇਆ ਹੈ, ਉਸ ਗਿਆਨ ਦੀ ਵਰਤੋਂ ਕਰਕੇ ਅਸੀਂ ਆਪਣਾ ਜੀਵਨ ਹੈ ਜਿਹੜਾ ਉਹ ਗਿਆਨ ਦੇ ਨਾਲ, ਤੇ ਜਿਹੜਾ ਇਕੱਲਾ ਵੇਖਣ ਵਾਲਾ ਹੀ ਹੈ, ਡਿੱਠੇ ਮੁਕਤ ਨਾ ਪਾਈਏ। ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅੰਦਰ ਕਹਿੰਦਾ ਇਕੱਲੇ ਵੇਖਣ ਦੇ ਨਾਲ ਮੁਕਤੀ ਨਹੀਂ ਹੁੰਦੀ, ਦਰਸ਼ਨ ਕਰੀਏ ਪ੍ਰੇਮ ਦੇ ਨਾਲ, ਪ੍ਰੇਮ ਦੇ ਨਾਲ ਦਰਸ਼ਨ ਕਰਕੇ ਤੇ ਧੰਨ ਕਰਦੇ ਨੇ, ਰਹਿਮਤ ਕਰਦੇ ਨੇ। ਧੰਨ ਗੁਰਬਾਣੀ ਗੁਰੂ ਮਹਾਰਾਜ ਜੀ ਸੰਤਨ ਪੈ ਆਪ ਉਧਾਰਨ ਆਇਓ। ਉਹ ਪ੍ਰਮਾਤਮਾ ਵਾਹਿਗੁਰੂ ਨੇ ਇਹ ਸਾਨੂੰ ਬਾਣੀ ਦਿੱਤੀ ਹੈ ਤੇ ਇਸ ਦੇ ਨਾਲ ਸਾਡਾ ਭਲਾ ਹੋਣਾ ਹੈ। ਇਹ ਭਲਾ ਕਰਨ ਦੇ ਲਈ ਆਪ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਆਏ ਨੇ। ਇਹ ਤੀਜੇ ਜਪਣ ਲੱਗ ਗਏ ਨੇ। ਜੇ ਵਾਹਿਗੁਰੂ ਵਾਹਿਗੁਰੂ ਨਾਮ ਜਪਣ ਲੱਗ ਗਏ ਨੇ ਤੇ ਕਿਰਪਾ ਹੋਈ ਹੈ, ਪਵਿੱਤਰ ਵੀ ਹੋ ਗਏ ਨੇ। ਕਾਟੇ ਰੋਗ ਭੈ ਮਨ ਨਿਰਮਲ, ਹਰ ਹਰ ਔਖਦ ਖਾਇਓ। ਜਿਨ੍ਹਾਂ ਨੇ ਵਾਹਿਗੁਰੂ ਵਾਹਿਗੁਰੂ ਗੁਰ ਮੰਤਰ ਜਿਹੜਾ ਇਸ ਮਨ ਦਾ ਜਿਹੜਾ ਭੜਕਾ ਹੈ ਨਾ, ਮਨ ਦਾ ਜਿਹੜਾ ਭੜਕਣਾ ਹੈ, ਇਹ ਹਟ ਜਾਂਦਾ, ਮਨ ਬਾਹਰ ਨਹੀਂ ਜਾਂਦਾ ਹੈ ਜੀ।
ਸੰਤ ਪ੍ਰਸਾਦ ਤਰੇ ਕੁਲ ਲੋਗਾ।
ਨਾਨਕ ਲਿਪਤ ਨਾ ਮਾਇ।
ਤੇ ਕਲਯੁਗ ਦਾ ਇੱਕ ਨਿਯਮ ਹੈ, ਇੱਕ ਰੂਲ ਹੈ, ਇੱਕ ਮਰਿਆਦਾ ਹੈ ਕਲਯੁਗ ਦੀ ਆਪ ਦੀ। ਇਹ ਕਿਸੇ ਨੂੰ ਪਰਨ ਦੇ ਵਿੱਚ ਪੂਰਿਆਂ ਨਹੀਂ ਰਹਿਣ ਦਿੰਦਾ। ਕਲਯੁਗੀ ਜਿਹੜਾ, ਇਹਨੂੰ ਇਹ ਵਰ ਪ੍ਰਾਪਤ ਹੈ ਵੀ ਤੇਰੇ ਅੰਦਰ ਕੋਈ ਵੀ ਪ੍ਰਾਣੀ ਹੈ ਜਿਹੜਾ ਉਹ ਪਰਨ ਦੇ ਵਿੱਚ ਪੂਰਾ ਨਹੀਂ ਰਵੇਗਾ। ਆਪ ਜੀ ਦੇ ਅੱਗੇ ਮੈਂ ਕੁਝ ਇੱਕ ਉਦਾਹਰਨ ਪੈਦਾ ਕਰਦਾ। ਜੀ ਨੂੰ ਗੁਰੂ ਮੰਨਦੇ ਹਾਂ, ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਹੋ ਤੇ ਅਸੀਂ ਪਰਨ ਕਰਦੇ ਹਾਂ ਕਿ ਪੰਜਾਂ ਕਕਾਰਾਂ ਦੀ ਜਿਹੜੀ ਰਹਿਤ ਹੈ ਉਹਨਾਂ ਦੇ ਵਿੱਚ ਪਰਪੱਕ ਰਵਾਂਗੇ। ਤੇ ਮੇਰੇ ਖਿਆਲ ਉਸ ਦਿਨ ਤੋਂ ਲੈ ਕੇ ਅੱਜ ਤੱਕ ਕੋਈ ਇੱਕ ਅੱਧਾ ਹੋਵੇ ਬ੍ਰਹਮ ਗਿਆਨੀ ਤੇ ਮੈਂ ਕਹਿ ਨਹੀਂ ਸਕਦਾ, ਨਹੀਂ ਤਾਂ ਸਧਾਈ ਅਸੀਂ ਸਾਰਿਆਂ ਨੇ ਕਰਵਾਈ ਹੈ। ਨਹੀਂ ਰਹਿਣ ਦੇਣਾ, ਕਿਤੇ ਨਾ ਕਿਤੇ ਜ਼ਰੂਰ ਟਲਾ ਦੇਵੇਗਾ। ਇਹ ਕਲਯੁਗ ਦੇ ਵਿੱਚ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਇਸੇ ਕਰਕੇ ਹੀ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਵੀ ਗੁਰੂ ਗ੍ਰੰਥ ਸਾਹਿਬ ਜੀ ਪਰਿਪੂਰਨ ਗੁਰੂ ਨੇ ਤੇ ਇਹਨਾਂ ਦੇ ਅਸੀਂ ਲੜ ਲੱਗ ਕੇ ਤੇ ਤਰ ਸਕਦੇ ਹਾਂ। ਜੇ ਅਸੀਂ ਆਪ ਬਣ ਗਏ ਨਾ ਵੀ ਅਸੀਂ ਸੰਤ ਹਾਂ, ਅਸੀਂ ਮਹਾਤਮਾ ਵਾਂ, ਅਸੀਂ ਪਰਨਧਾਰੀ ਹਾਂ ਤੇ ਕਲਯੁਗ ਨੇ ਸਾਡਾ ਪਰਨ ਨਹੀਂ ਰਹਿਣ ਦੇਣਾ। ਜਦੋਂ ਅਸੀਂ ਆਪ ਡੁੱਬੇ ਹੋਏ ਹਾਂ ਤੇ ਫਿਰ ਜ਼ਿਆਦਾਤਰ 21 ਕੁੱਲਾਂ ਦਾ ਜਿਹੜਾ ਨਾ ਉਹ ਜ਼ਿਕਰ ਆਉਂਦਾ ਹੈ। 7 ਕੁੱਲਾਂ ਨੇ ਜਿਹੜੀਆਂ ਉਹ ਨਾਨਕਿਆਂ ਦੀਆਂ ਹੁੰਦੀਆਂ ਨੇ, 7 ਕੁੱਲਾਂ ਦਾਦਕਿਆਂ ਦੀਆਂ ਤੇ 7 ਕੁੱਲਾਂ ਆਪ ਦੇ ਸਹੁਰਿਆਂ ਦੀਆਂ। ਇਸ ਤਰ੍ਹਾਂ 21 ਕੁੱਲਾਂ ਬਣਦੀਆਂ ਨੇ। 21 ਕੁੱਲਾਂ ਜਿਹੜੀਆਂ ਨੇ, 21 ਕੁੱਲਾਂ ਦੇ ਲੋਕ ਨਾਮ ਜਪਣ ਵਾਲੇ ਦੇ ਲੜ ਲੱਗ ਕੇ ਤਰ ਜਾਂਦੇ ਨੇ। ਜਿਹੜੀ ਕੁੱਲ ਦੇ ਵਿੱਚ ਨਾਮ ਜਪਣ ਵਾਲਾ ਗੁਰੂ ਸਵਾਰਾ ਜਨਮ ਲੈ ਲੈਂਦਾ ਹੈ, ਉਸ ਦੀਆਂ ਫਿਰ 21 ਕੁੱਲਾਂ ਦਾ ਭਲਾ ਹੋ ਜਾਂਦਾ ਹੈ, 21 ਕੁੱਲਾਂ ਤਰ ਜਾਂਦੀਆਂ ਨੇ। ਸੰਤ ਪ੍ਰਸਾਦ ਤਰੇ ਕੁਲ ਲੋਗਾ, ਇੱਥੇ ਗੁਰੂ ਮਹਾਰਾਜ ਜੀ ਨੇ ਰਹਿਮਤ ਕੀਤੀ ਹੈ ਸੰਤਾਂ ਦੀ ਕਿਰਪਾ ਦੇ ਨਾਲ। ਮੈਂ ਇੱਥੇ ਇਹ ਵੀ ਦੱਸ ਦਿਆਂ, ਪੈਸਾ ਨਾ ਜਿਹੜਾ ਇਹ ਇਕੱਲੀ ਮਾਇਆ ਨਹੀਂ ਹੈਗੀ, ਜੜ ਮਾਇਆ ਹੈ ਇਹ। ਤੇ ਇੱਥੇ ਜਿਹੜੀ ਮਾਇਆ ਦੀ ਗੱਲ ਕੀਤੀ ਉਹ ਬ੍ਰਹਮ ਮਾਇਆ ਦੀ ਹੈ। ਇਹ ਮਾਇਆ ਦਾ ਵੀ ਇੱਕ ਨਿਯਮ ਹੈ, ਇਹ ਵੀ ਬੜੀ ਬਲਵਾਨ, ਇਹਨੂੰ ਸਬਲ ਆਖਿਆ ਹੈ। ਸਬਲ, ਸਬਲ ਦਾ ਅਰਥ ਹੁੰਦਾ ਸਹਿਤ ਬਲ ਤੇ, ਭਾਵ ਇਹ ਐਵੇਂ ਨਹੀਂ ਹੈਗੀ, ਇਹ ਸਹਿਤ ਬਲ ਰਹਿਮਤ ਕਰਦੇ ਨੇ। ਲਿਪਤ ਨਾ ਮਾਇਓ, ਜਿੰਦੇ ਤੇ ਸੰਤ ਮਹਾਂਪੁਰਸ਼ਾਂ ਦੀ ਭਾਵ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਕਿਰਪਾ ਹੋ ਜਾਂਦੀ ਹੈ, ਉਹ ਫਿਰ ਆਪ ਵੀ ਤਰ ਜਾਂਦਾ ਤੇ ਆਪਣੀ ਕੁੱਲ ਨੂੰ ਵੀ ਤਾਰ ਲੈਂਦਾ, ਨਾਲ ਦੇ ਸਾਰੇ ਲੋਕਾਂ ਨੂੰ ਵੀ ਤਾਰ ਲੈਂਦਾ ਹੈ, ਕਿਉਂਕਿ ਉਸ ਨੂੰ ਮਾਇਆ ਜਿਹੜੀ ਉਹ ਫਿਰ ਲਬੇੜ ਨਹੀਂ ਸਕਦੀ ਹੈ ਜੀ।
ਕਾਨੜਾ ਮਹਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ।
ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਅੱਜ ਦੀ ਲੜੀ ਦਾ ਦੂਸਰਾ ਪਾਵਨ ਸ਼ਬਦ ਹੈ। ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਾਨੂੰ ਸੰਸਾਰ ਸਾਗਰ ਤੋਂ ਪਾਰ ਹੋ ਜਾਵਾਂਗਾ, ਮੇਰਾ ਭਲਾ ਹੋ ਜਾਏਗਾ, ਉਹਦਾ ਕਦੇ ਭਲਾ ਨਹੀਂ ਹੋਏਗਾ। ਕਿਸ ਦਾ? ਜਿਹੜਾ ਦੂਸਰਿਆਂ ਦੇ ਨਾਲ ਈਰਖਾ ਕਰਦਾ ਹੈ, ਦੂਸਰਿਆਂ ਦੇ ਨਾਲ ਦਵੈਸ਼ ਕਰਦਾ ਹੈ। ਹੁਣ ਮੈਂ ਵੀ ਖੁਲਾਸਾ ਕਰ ਦਿਆਂ, ਈਰਖਾ ਕੀ ਹੈ? ਦੂਜੇ ਦੇ ਸੁੱਖ ਤੋਂ ਦੁਖੀ ਹੋਣਾ, ਦੂਜੇ ਦੇ ਸੁੱਖ ਨੂੰ ਵੇਖ ਕੇ ਤਪਣਾ, ਇਹਨੂੰ ਤਾਤ ਆਖਿਆ ਹੈ। ਤਾਤ ਦਾ ਅਰਥ ਤੇ ਤਪਣਾ ਹੀ ਹੈ ਨਾ। ਤੇ ਬੰਦਾ ਤਪਦਾ ਕਦੋਂ ਹੈ? ਦੂਜੇ ਦੇ ਸੁੱਖ ਤੋਂ ਤਪਦਾ ਹੈ। ਜਿਹੜਾ ਦੂਜੇ ਦੇ ਸੁੱਖ ਤੋਂ ਤਪਦਾ ਹੈ ਨਾ, ਉਹਨੂੰ ਤਾਤ ਆਖਦੇ। ਇਸ ਤਰ੍ਹਾਂ ਦੇ ਪ੍ਰਾਣੀ ਦਾ ਜਿਹੜਾ ਹੈ ਨਾ, ਉਹ ਕਦੇ ਭਲਾ ਨਹੀਂ ਹੁੰਦਾ ਹੈ। ਸੋ ਇੱਥੇ ਵੀ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਵਿਸਰ ਗਈ ਸਭ ਤਾਤ ਪਰਾਈ। ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ ਤੇ ਯਤਨਸ਼ੀਲ ਨੇ ਕਿ ਗੁਰੂ ਕਿਰਪਾ ਕਰੇ ਸਾਡੇ ਅੰਦਰ ਕਿਸੇ ਦੇ ਪ੍ਰਤੀ ਦਵੈਸ਼ ਨਾ ਆਵੇ, ਈਰਖਾ ਨਾ ਆਵੇ। ਉਹਨਾਂ ਦੀ ਗੁਰੂ ਕਿਰਪਾ। ਦੂਜਿਆਂ ਦੇ ਸੁੱਖ ਤੋਂ ਜਿਹੜਾ ਅੰਦਰ ਸੜਨ ਵਾਲੀ ਬਿਰਤੀ ਹੈ, ਇਹ ਗੁਰੂ ਦੀ ਰਹਿਮਤ ਦੇ ਨਾਲ ਦੂਰ ਹੋ ਜਾਂਦੀ ਹੈ ਜੀ।
ਜਬ ਤੇ ਸਾਧ ਸੰਗਤ ਮੋਹਿ ਪਾਈ।
ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਦੋਂ ਤੋਂ ਸਾਨੂੰ ਸਾਧੂ ਦੀ ਸੰਗਤ ਪ੍ਰਾਪਤ ਹੋਈ ਹੈ, ਉਦੋਂ ਤੋਂ ਸਾਡੇ ਅੰਦਰ ਦੀ ਜਿਹੜੀ ਸਾਡੇ ਉੱਤੇ ਅਸਰ ਹੁੰਦੇ ਨੇ, ਉਹਦੇ ਗੁਣ, ਉਹਦੇ ਔਗਣ ਇਹ ਸਾਡੇ ਅੰਦਰ ਪ੍ਰਵੇਸ਼ ਕਰਦੇ ਨੇ। ਜੇ ਉਹਦੇ ਕੋਲੇ ਗੁਣ ਨੇ ਤੇ ਗੁਣ ਵੀ ਸਾਨੂੰ ਮਿਲਣਗੇ, ਜੇ ਉਸ ਦੇ ਵਿੱਚ ਔਗਣ ਨੇ ਤੇ ਫਿਰ ਇਸਨੇ ਆਪਣੇ ਮਨ ਨੂੰ ਸਾਧਨਾ ਕੀਤੀ ਹੈ, ਮਨ ਨੂੰ ਸਾਧਿਆ ਹੋਇਆ ਹੈ। ਜਿਸ ਦਾ ਮਨ ਸਾਧਿਆ ਗਿਆ ਹੈ। ਹਰਿਆਣੇ ਦੇ ਵਿੱਚ ਇੱਕ ਪਿੰਡ ਹੈ, ਉਸ ਦਾ ਨਾਮ ਹੈ ਥਰਾਜ। ਇੱਥੇ ਸਾਰੇ ਨਗਰ ਨੇ ਰਲ ਕੇ 101 ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਸੀ ਤੇ ਉਸ 101 ਅਖੰਡ ਪਾਠ ਦੇ ਵਿੱਚ, ਭਾਵ ਕੋਤਰੀ ਦੇ ਵਿੱਚ, ਦਾਸ ਨੇ ਵੀ ਉੱਥੇ ਉਤਨੇ ਦਿਨ ਹੀ ਸੇਵਾ ਕੀਤੀ ਸੀ ਜਿਤਨੇ ਦਿਨ ਉਹ ਲੜੀਵਾਰ ਧੰਨ ਗੁਰੂ ਮਹਾਰਾਜ ਜੀ ਦੇ ਅਖੰਡ ਪਾਠ ਚੱਲਦੇ ਨੇ। ਉਸ ਤੋਂ ਥੋੜੀ ਦੂਰ ਗਰੀਬ ਜੇ ਇਨਸਾਨ ਦੇ ਨਾਲ ਹੋ ਗਿਆ। ਉਹ ਗਰੀਬ ਜਿਹਾ ਜਿਹੜਾ ਇਨਸਾਨ ਸੀ, ਉਸ ਦੇ ਕੋਲ ਆਇਆ ਕਰੇ, ਬੈਠਿਆ ਕਰੇ, ਉਹਦੀ ਸੰਗਤ ਕਰਿਆ ਕਰੇ। ਆਪ ਜੀ ਨੂੰ ਸੰਗਤ ਦਾ ਲਾਹਾ ਹੈ ਨਾ, ਜਿਹੜਾ ਸੰਗਤ ਦਾ ਪ੍ਰਭਾਵ ਹੈ, ਮੈਂ ਉਹ ਦੱਸਣ ਲੱਗਾ।
ਉਹ ਜਿਹੜਾ ਗਰੀਬ ਬੰਦਾ ਸੀ ਤੇ ਉਹ ਸਾਰੇ ਦਾ ਸਾਰੇ ਹੀ ਬਹਿ ਗਿਆ, ਉੱਠਿਆ ਨਹੀਂ। ਉਹਨੇ ਉਸ ਬਾਬੇ ਦਾ ਨਾਮ ਲੈ ਕੇ ਅਰਦਾਸ ਕੀਤੀ ਵੀ ਇਹ ਚੱਲ ਪਵੇ ਤੇ ਮੈਂ ਤੈਨੂੰ ਹਿੱਸਾ ਦਿਆਂਗਾ। ਕਹਿੰਦੇ ਨੇ ਉਹ ਚੱਲ ਪਿਆ। ਜਦੋਂ ਚੱਲ ਪਿਆ ਤੇ ਹੁਣ ਹਿੱਸਾ ਤੇ ਫਿਰ ਦੇਣਾ ਬਣਦਾ ਨਾ। ਉਹ ਵਿੱਚੋਂ ਅਧੀਆ ਸੀ ਜਿਹੜਾ ਉਸ ਸਾਧੂ ਦੇ ਡੇਰੇ ਉੱਥੇ ਰੱਖ ਦੋ, ਪੀਂਦਾ ਨਹੀਂ ਸੀ, ਉੱਥੇ ਰੱਖਿਆ। ਕਿਸੇ ਨੇ ਦੱਸਿਆ, ਬਾਬਾ ਜੀ ਆ ਤੇ ਬੜਾ ਕਿਸੇ ਨੇ ਗੁਨਾਹ ਕੀਤਾ ਤੁਹਾਡੇ ਡੇਰੇ ਤੇ, ਵੇਖੋ ਬਣਾ ਦਿੱਤਾ ਹੈ। ਤੇ ਇੱਕ ਦਿਨ ਬ੍ਰਹਮ ਗਿਆਨੀ ਸਨ, ਉਹ ਪੁੱਜੇ ਹੋਏ ਸੰਤ ਸਨ, ਉਹਨਾਂ ਨੇ ਸੋਚਿਆ ਵੀ ਇਹ ਤੇ ਕੰਮ ਗਲਤ ਹੋ ਗਿਆ, ਮਾੜੀ ਸੰਗਤ 'ਚ ਪੈ ਗਏ ਆ ਸਾਰੇ। ਉਸਨੇ ਸਾਰਿਆਂ ਨੂੰ ਉੱਥੇ ਇਕੱਠਿਆਂ ਕਰ ਲਿਆ। ਪਹਿਲੋਂ ਤਾਂ ਡਰ ਕੇ ਲੁੱਕ ਕੇ ਪੀਂਦੇ ਸਨ, ਫਿਰ ਜਦੋਂ ਸਾਰਿਆਂ ਨੂੰ ਇਕੱਠਿਆਂ ਕਰਕੇ ਆਪ ਵਰਤਾਇਆ ਤੇ ਉਹਨੇ ਆਪ ਦੀ ਵੀ ਪਾ ਲਈ ਏ, ਉਹਨੇ ਉਸ ਦਾ ਦੁੱਧ ਬਣਾ ਦਿੱਤਾ ਹੈ। ਰਿੱਧੀਆਂ ਸਿੱਧੀਆਂ ਦੀ ਸ਼ਕਤੀ ਦੇ ਨਾਲ ਜਦੋਂ ਦੁੱਧ ਬਣਾਇਆ ਹੈ, ਕਹਿੰਦਾ ਵੀ ਮੈਂ ਤਾਂ ਦੁੱਧ ਬਣਾ ਕੇ ਪੀਣ ਲੱਗਾ, ਜਿਹੜਾ ਦੁੱਧ ਬਣਾ ਸਕਦਾ ਉਹ ਪੀ ਲੇ, ਦੂਜੇ ਨੇ ਅੱਜ ਤੋਂ ਬਾਅਦ ਇੱਥੇ ਨਾ ਲੈ ਕੇ ਆਉਣੀ ਹੈ, ਨਾ ਚੜਾਉਣੀ ਹੈ ਤੇ ਨਾ ਹੀ ਪੀਣੀ। ਹੁਣ ਕਿਹੜਾ ਸੀ ਜਿਹੜਾ ਬਣਾ ਸਕੇ? ਸੋ ਅਸੀਂ ਵਿਗੜ ਵੀ ਸਕਦੇ ਹਾਂ, ਪਰ ਜੇ ਪੂਰਨ ਸਾਧੂ ਮਿਲ ਜਾਵੇ ਤੇ ਉਹ ਸਾਡਾ ਸੁਧਾਰ ਵੀ ਕਰ ਸਕਦੇ ਨੇ। ਇਤਨਾ ਵੱਡਾ ਅਸਰ ਹੁੰਦਾ ਸੰਗਤ ਦਾ। ਸੰਗਤ ਜਿਹੜੀ ਇਹ
ਸਗਲ ਸੰਗ ਹਮ ਕੋ ਬਨ ਆਈ।
ਵਿਸ਼ਰਾਮ ਲਾ ਕੇ ਅੱਗੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਾ ਕੋ ਬੈਰੀ। ਜਿੰਦਾ ਮਨ ਸੁਧਰਿਆ ਨਾ, ਉਹਦਾ ਕੋਈ ਵੈਰੀ ਨਹੀਂ ਹੁੰਦਾ ਤੇ ਉਹਦੇ ਲਈ ਕੋਈ ਬਗਾਨਾ ਨਹੀਂ ਹੁੰਦਾ। ਜਦੋਂ ਗੁਰਬਾਣੀ ਦੇ ਅੰਦਰ ਇਸ ਤਰ੍ਹਾਂ ਦੀ ਤੁਕ ਹੁੰਦੀ ਹੈ ਨਾ, ਫਿਰ ਸਾਡੇ ਅੰਦਰ ਖਿਆਲ ਆ ਜਾਂਦਾ ਹੋਣਾ ਹੈ ਵੀ ਜਦੋਂ ਕੋਈ ਬਗਾਨਾ ਹੀ ਨਹੀਂ, ਜਦੋਂ ਕੋਈ ਵੈਰੀ ਨਹੀਂ, ਤੇ ਫਿਰ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗਾਂ ਲੜੀਆਂ ਨੇ, ਇਹ ਕਿਉਂ ਲੜੀਆਂ ਨੇ? ਦਸਵੇਂ ਪਾਤਸ਼ਾਹ ਨੇ ਸਾਢੀਆਂ 14 ਜੰਗਾਂ ਲੜੀਆਂ ਨੇ, ਇਹ ਕਿਉਂ ਲੜੀਆਂ ਨੇ? ਧੰਨ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰੂ ਨੂੰ ਤੱਤੀ ਤਵੀ ਤੇ ਬਿਠਾਇਆ, ਇਹ ਕਿਉਂ ਬਿਠਾਇਆ ਗਿਆ ਜਦੋਂ ਕੋਈ ਵੈਰੀ ਨਹੀਂ, ਕੋਈ ਬਗਾਨਾ ਹੀ ਨਹੀਂ, ਕੋਈ ਓਪਰਾ ਹੀ ਨਹੀਂ? ਇਸ ਦੇ ਮਗਰ ਨਾ ਇੱਕ ਬੜਾ ਵੱਡਾ ਰੀਜਨ ਹੁੰਦਾ ਹੈ, ਇੱਕ ਬੜਾ ਵੱਡਾ ਕਾਰਨ ਹੁੰਦਾ ਹੈ। ਉਹ ਰੀਜਨ, ਉਹ ਕਾਰਨ ਇਹ ਕਿ ਗੁਰੂ ਮਹਾਰਾਜ ਜੀ ਛੇਵੇਂ ਪਾਤਸ਼ਾਹ ਕਿਸੇ ਦੇ ਨਾਲ ਈਰਖਾ ਨਹੀਂ ਸਨ ਕਰਦੇ, ਕਿਸੇ ਨਾਲ ਵੈਰ ਨਹੀਂ ਸਨ ਕਮਾਉਂਦੇ, ਉਹ ਕੇਵਲ ਸੱਚ ਦੇ ਮਾਰਗ ਤੇ ਤੁਰਦੇ ਸਨ। ਤੇ ਜਦੋਂ ਸੱਚ ਦੇ ਮਾਰਗ ਤੇ ਤੁਰਨ ਵਾਲਿਆਂ ਨੂੰ ਕੋਈ ਉਸ ਮਾਰਗ ਤੋਂ ਡੇਗਣਾ ਚਾਹਵੇ ਤੇ ਫਿਰ ਤਾਂ ਲੜਾਈ ਹੋਏਗੀ ਨਾ। ਇੱਕ ਕਹਿੰਦਾ ਤੂੰ ਸੱਚ ਦੇ ਮਾਰਗ ਤੇ ਨਾ ਤੁਰ, ਤੇ ਦੂਜਾ ਕਹਿੰਦਾ ਏ।
ਤੂੰ ਝੂਠ ਦੇ ਮਾਰਗ ਤੇ ਨਾ ਤੁਰ। ਫਿਰ ਆਪਸ ਦੇ ਵਿੱਚ ਵਿਚਾਰਾਂ ਜਿਹੜੀਆਂ ਨੇ ਓਪੋਜਿਟ ਹੋ ਗਈਆਂ ਨੇ ਨਾ, ਇੱਕ ਦੂਜੇ ਦੇ ਉਲਟ ਹੋ ਗਈਆਂ ਨੇ। ਇੱਕ ਗੁਰਮੁਖ ਪਿਆਰਾ ਹੈ, ਉਹਨੇ ਅੰਮ੍ਰਿਤ ਵੇਲੇ ਇਸ਼ਨਾਨ ਕਰ ਪੈਂਦਾ ਹੈ, ਤੂੰ ਆਪ ਵੀ ਨਹੀਂ ਸੌਂਦਾ ਤੇ ਸਾਨੂੰ ਵੀ ਨਹੀਂ ਸੌਣ ਦਿੰਦਾ। ਹੁਣ ਇਹਨੇ ਕੋਈ ਵੈਰ ਥੋੜ੍ਹੀ ਕਮਾਇਆ ਹੈ। ਪਹਿਲੂ ਯਤਨ ਕਰੇਗਾ ਭਈ ਚੱਲ ਜੇ ਸਾਡੇ ਪਰਿਵਾਰ ਦਾ ਮੈਂਬਰ ਹੈ, ਜੇ ਸਮਝ ਜਾਵੇ ਤੇ ਚੰਗਾ ਹੋਵੇ, ਜਦੋਂ ਨਾ ਸਮਝਿਆ ਤੇ ਫਿਰ ਭਾਈ ਉਹਦਾ ਮੁਕਾਬਲਾ ਟਾਕਰਾ ਤੇ ਜਿਹੜਾ ਉਹ ਤੇ ਕਰਨਾ ਹੀ ਪੈਣਾ ਹੈ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣ ਆਈ। ਜਦੋਂ ਅਸੀਂ ਸੱਚ ਦੇ ਮਾਰਗ ਤੇ ਤੁਰਦੇ ਹਾਂ ਨਾ, ਮਨ ਦੇ ਵਿੱਚ ਭਾਵੇਂ ਜਿਹੜਾ ਨਹੀਂ ਰੱਖਣਾ ਤੇ ਨਾ ਹੀ ਉਸ ਨੂੰ ਬਗਾਨਾ ਸਮਝਣਾ ਹੈ। ਸੱਚ ਦੇ ਮਾਰਗ ਤੇ ਤੁਰਿਆ ਜਾਣਾ ਹੈ। ਸੱਚ ਦੇ ਮਾਰਗ ਤੇ ਤੁਰਿਆ ਜਾਂਦਿਆਂ ਨੂੰ ਜੇ ਕੋਈ ਕੱਚ ਦੇ ਮਾਰਗ ਤੇ ਪੁੱਠੇ ਰਸਤੇ ਤੇ ਖਿੱਚਣਾ ਚਾਹੁੰਦਾ ਤੇ ਫਿਰ ਨਹੀਂ, ਉਧਰ ਨਹੀਂ ਜਾਣਾ, ਅਸੀਂ ਡੋਲਣਾ ਨਹੀਂ ਹੈ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਜਿਹੜੇ ਗੁਰੂ ਮਾਰਗ ਤੇ ਤੁਰਨ ਵਾਲੇ ਨੇ ਉਹ ਸਾਰਿਆਂ ਦੇ ਨਾਲ ਸਾਡੀ ਬਣ ਆਉਂਦੀ ਹੈ ਤੇ ਸਾਡੇ ਲਈ ਨਾ ਕੋਈ ਵੈਰੀ ਹੈ ਤੇ ਨਾ ਕੋਈ ਬਗਾਨਾ ਹੈ ਜੀ।
ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਈ ਸੁਮਤ ਸਾਧੂ ਤੇ ਪਾਈ।
ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਇਸ ਤਰ੍ਹਾਂ ਸੱਚ ਦੇ ਮਾਰਗ ਤੇ ਤੁਰਦਿਆਂ ਤੇ ਨਾ ਕੋਈ ਸਾਡਾ ਵੈਰੀ ਹੈ, ਨਾ ਕੋਈ ਸਾਡਾ ਬਗਾਨਾ ਹੈ, ਨਾ ਕੋਈ ਓਪਰਾ, ਨਾ ਹੀ ਅਸੀਂ ਕਿਸੇ ਦੇ ਨਾਲ ਵੈਰ ਭਾਵ ਕਰਨਾ ਹੈ। ਜੇ ਕੋਈ ਇਸ ਸੱਚ ਦੇ ਮਾਰਗ ਤੇ ਤੁਰਨ ਦੇ ਅੰਦਰ ਸਾਡੇ ਅੜਚਲ ਬਣਦਾ ਹੈ ਤੇ ਫਿਰ ਅਸੀਂ ਉਸ ਪਰਮਾਤਮਾ ਦਾ ਇਹ ਹੁਕਮ ਮੰਨ ਲੈਣਾ ਹੈ ਕਿ ਉਹ ਮਨ ਦੇ ਵਿੱਚ ਇਹ ਵਿਚਾਰ ਕੀਤੀ ਸੀ ਕਿ ਪ੍ਰਭੂ ਪਰਮਾਤਮਾ ਜਿਹੜਾ ਉਹ ਸਾਡੀ ਪ੍ਰੀਖਿਆ ਲੈ ਰਿਹਾ ਵੀ ਅਸੀਂ ਡੋਲਦੇ ਹਾਂ ਕਿ ਨਹੀਂ ਡੋਲਦੇ। ਡੋਲਿਆ ਨਹੀਂ ਸੀ। ਜਦੋਂ ਨਾ ਡੋਲਿਆ ਤੇ ਫਿਰ ਪਰਮਾਤਮਾ ਉਹਦੀ ਰੱਖਿਆ ਕਰਨ ਵਾਸਤੇ ਆਪ ਆ ਗਿਆ। ਉਹਨੂੰ ਵਿਸ਼ਵਾਸ ਸੀ, ਭਰੋਸਾ ਸੀ। ਕਹਿੰਦੇ ਨੇ ਇੱਕ ਵਾਰੀ ਨਾ ਸਾਰਾ ਨਗਰ ਇਕੱਠਾ ਹੋ ਗਿਆ। ਇਹ ਵਿਸ਼ਵਾਸ ਸੀ ਜਿਹੜਾ, ਭਰੋਸਾ ਜਿਹੜਾ, ਬੜੀ ਬਣੀ ਪਾ। ਕਹਿੰਦੇ ਨੇ ਸਾਰੇ ਉੱਥੇ ਪਿੰਡ ਵਾਲੇ ਪਹੁੰਚ ਗਏ ਨੇ, ਇੱਕ ਬੱਚਾ ਵੀ ਗਿਆ ਏ। ਉਹ ਬੱਚਾ ਆਪਣੀ ਨਾਲ ਛਤਰੀ ਲੈ ਗਿਆ ਏ। ਜਦੋਂ ਉੱਥੇ ਬੱਚਾ ਗਿਆ ਤੇ ਛਤਰੀ ਨਾਲ ਲੈ ਗਿਆ ਤੇ ਕਿਸੇ ਨੇ ਆਖਿਆ, ਤੂੰ ਛਤਰੀ ਕਾਹਦੇ ਵਾਸਤੇ ਲਿਆਇਆ? ਹੁਣ ਵੇਖੋ, ਵਿਸ਼ਵਾਸ ਨਹੀਂ ਨਾ ਹੈਗਾ ਵੀ ਅਸੀਂ ਅਰਦਾਸ ਕਰਨ ਲੱਗੇ ਹਾਂ ਤੇ ਮੀਂਹ ਪਵੇਗਾ। ਪੁੱਛਦੇ ਨੇ, ਤੂੰ ਛਤਰੀ ਕਾਹਦੇ ਵਾਸਤੇ ਲਿਆਇਆ? ਕਹਿੰਦੇ ਜੀ ਆਪਾਂ ਅਰਦਾਸ ਜੋ ਕਰਨ ਲੱਗੇ ਹਾਂ ਤੇ ਪਰਮਾਤਮਾ ਫਿਰ ਆਪਣੀ ਅਰਦਾਸ ਸੁਣ ਕੇ ਮੀਂਹ ਪਾਵੇਗਾ। ਇਤਨੀ ਸ਼ਰਧਾ ਤੇ ਭਾਵਨਾ, ਇਤਨਾ ਵਿਸ਼ਵਾਸ ਅੰਦਰ ਹੋਣਾ ਚਾਹੀਦਾ ਹੈ। ਜੇ ਵਿਸ਼ਵਾਸ ਹੀ ਨਹੀਂ, ਕੱਲੀ ਅਰਦਾਸ ਹੀ ਕਰੀ ਜਾਂਦੇ ਹਾਂ, ਜੇ ਭਰੋਸਾ ਹੀ ਨਹੀਂ, ਕੱਲੀ ਅਰਦਾਸ ਹੀ ਕਰੀ ਜਾਂਦੇ ਹਾਂ, ਤੇ ਫਿਰ ਇਹ ਸੁਮੱਤ ਸਾਧੂ ਤੇ ਪਾਈ ਗਈ ਜਿਹੜੀ ਸ੍ਰੇਸ਼ਟ ਮੱਤ ਹੈ ਨਾ, ਇਹ ਵੀ ਉਹਨਾਂ ਤੋਂ ਸਾਨੂੰ ਮਿਲਦੀ ਹੈ ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦੇ ਮਾਰਗ ਤੇ ਤੁਰ ਕੇ ਹਰ ਪ੍ਰਕਾਰ ਦੀ ਮੁਸੀਬਤ ਨੂੰ ਸੱਤ ਕਰਕੇ ਜਾਣ ਲਿਆ ਵੀ ਉਹ ਵਾਹਿਗੁਰੂ ਜੋ ਕਰੇ ਤੇ ਆਪ ਹੀ ਫਿਰ ਇਸ ਦੇ ਵਿੱਚੋਂ ਕੱਢਣ ਵਾਲਾ ਹੈ ਜੀ।
ਸਭ ਮਹਿ ਰਬ ਰਹਿਆ ਪ੍ਰਭ ਕੈ, ਪੀਖ ਪੀਖ ਨਾਨਕ ਬਿਗਸਾਈ।
ਉਹ ਪ੍ਰਭੂ ਪਰਮਾਤਮਾ ਸਾਰਿਆਂ ਦੇ ਵਿੱਚ ਵਿਆਪਕ ਹੈ, ਇੱਕ ਹੈ ਤੇ ਇੱਕ ਹੀ ਸਾਰਿਆਂ ਦੇ ਅੰਦਰ ਵਿਆਪਕ ਹੈ। ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਇਸ ਤਰ੍ਹਾਂ ਉਹਦੇ ਕੌਤਕ ਬਿਸਮ ਹੋਣਾ, ਜਿਵੇਂ ਬੱਚਾ ਨਿੱਕੀਆਂ ਨਿੱਕੀਆਂ।